ਜੇ ਬਿਮਾਰੀ ਬਹੁਤ ਜ਼ਿਆਦਾ ਵੱਧ ਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨੇ, ਪਟਿਆਲੇ ਦਾ ਪਰਚਾ ਕੱਟਦਾ। ਹਲ ਜੋ ਪਟਿਆਲੇ ਦਾ ਪਰਚਾ ਘੱਟ ਹੁੰਦਾ, ਉਹ ਧੁਰ ਦਾ ਪਰਚਾ ਹੀ ਹੁੰਦਾ, ਕਿਉਂਕਿ ਉਦੋਂ ਤੱਕ ਤਾਂ ਵਿਗੜ ਜਾਂਦੀ ਹੈ ਇੰਨੀ ਸਿਹਤ। ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ। ਪੰਜ ਸੌ ਬਵੰਜਾ ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਹਾਂ, ਹੋਰ ਵੀ ਹਜ਼ਾਰ ਕੁ ਦੇ ਨੇੜੇ ਤੇੜੇ ਹੋਰ ਕਰਾਂਗੇ, ਪੰਦਰਾਂ ਸੌ ਦੇ ਨੇੜੇ ਤੇੜੇ। ਆਲਮੋਸਟ ਤੁਹਾਡੇ ਏਰੀਏ ਦਾ ਕੋਈ ਵੀ ਰੇਡੀਅਸ, ਮੈਨੂੰ ਲੱਗਦਾ ਦਸ ਵੀਹ ਕਿਲੋਮੀਟਰ ਦੇ ਰੇਡੀਅਸ 'ਚ ਕੋਈ ਵੀ ਹਸਪਤਾਲ ਹੋਊਗਾ ਤਾਂ ਉਹ ਇੰਪੈਨਲ ਹੋਊਗਾ। ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ। ਉਹਨਾਂ ਨੂੰ ਹਜੂਰ ਸਾਹਿਬ ਨਾਂਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਕਿ ਅਸੀਂ ਇਹ ਕਾਨੂੰਨ ਨੂੰ ਕੈਂਸਲ ਕਰਨ ਲੱਗੇ ਹਾਂ। ਸਾਡੇ ਕੋਲ ਪੰਜਾਬ ਪੁਲਿਸ ਸਕਸ਼ਮ ਹੈ, ਕਾਬਲ ਹੈ, ਡੈਮਾਂ ਦੀ ਰਾਖੀ ਕਰਨ ਲਈ ਵੀ, ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ, ਕਿਉਂਕਿ ਬੀਐਸਐਫ ਦੇ ਨਾਲ ਹੀ ਉਹ ਜਾਂਦੇ ਨੇ। ਪਾਰਟੀ ਸੰਭਾਲ ਲਓ ਜਾਂ ਪ੍ਰਧਾਨਗੀ ਸੰਭਾਲ ਲਓ, ਕਦੇ ਅਸਤੀਫਾ ਦੇ ਦਿੰਦੇ ਨੇ, ਕਦੇ ਵਾਪਸ ਲੈ ਲੈਂਦੇ ਨੇ, ਕਦੇ ਉਹ ਨਹੀਂ ਮੰਨਦੇ, ਕਦੇ ਇਹ ਨਹੀਂ ਮੰਨਦੇ। ਇਹ ਮੁੱਦਾ ਨਹੀਂ ਹੈਗਾ ਪੰਜਾਬ ਦਾ। ਅਸੀਂ ਪੰਜਾਬ ਪੁਲਿਸ ਨੂੰ ਲੱਖ ਤੋਂ ਉੱਪਰ ਨਵੀਆਂ ਪੋਸਟਾਂ ਕ੍ਰੀਏਟ ਕਰਕੇ ਲੈ ਕੇ ਜਾਵਾਂਗੇ। ਜਦੋਂ ਸਾਡੇ ਕੋਲ ਲੱਖ ਤੋਂ ਉੱਪਰ ਨਫਰੀ ਹੋ ਗਈ ਤਾਂ ਅਸੀਂ ਸਾਨੂੰ ਕੀ ਲੋੜ ਹੈ ਕਿਸੇ ਸੀ I S Aam Aadmi party ਦਾ ਤਾਂ ਜਿਹੜਾ ਮਕਸਦ ਹੀ ਆਮ ਲੋਕਾਂ ਦੀ ਭਲਾਈ, ਉਹ ਲੈ ਗਏ ਨੇ, ਜਿਹਦੇ ਵਿੱਚ ਦਸ ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ ਉਹਦੀ ਦਸ ਲੱਖ ਰੁਪਏ ਤੱਕ ਦੀ ਜਿਹੜੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਹ 'ਚ ਪੈਸੇ ਲੱਗਣ, ਪਰ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾ ਪਾਸ ਦੇਵਾਂਗੇ, ਨਾ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਹੈ ਉਹ ਪੰਜਾਬ ਸਰਕਾਰ ਕਰੂਗੀ। ਉਹਨੂੰ ਕੋਈ ਫਾਰਮ ਨਹੀਂ ਭਰਨਾ, ਇਕੱਲਾ ਆਧਾਰ ਕਾਰਡ ਜਾਂ ਵੋਟਰ ਕਾਰਡ ਚਾਹੀਦਾ। ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ। ਜੇ ਕਿਸੇ ਕੋਲ ਨਹੀਂ ਵੀ ਹੋਇਆ, ਨਹੀਂ ਬਣਿਆ, ਤਾਂ ਉਹ ਸਿੱਧਾ ਜਾ ਸਿੱਧਾ ਵੀ ਜਾ ਸਕਦਾ, ਤਾਂ ਹਸਪੀਟਲ 'ਚ ਵੀ ਬਣ ਜਾਊਗਾ। ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ, ਹਸਪੀਟਲ 'ਚ ਵੀ ਉਹਦਾ ਦਸ ਲੱਖ ਰੁਪਏ ਦਾ ਕਾਰਡ ਬਣ ਜਾਊਗਾ। ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ। ਵਿਕਸਿਤ ਕੰਟਰੀਆਂ 'ਚ ਵੀ ਸ਼ਾਇਦ ਇੱਦਾਂ ਦੀ ਨਾ ਹੋਵੇ, ਉੱਥੇ ਵੀ ਕੰਡੀਸ਼ਨਸ ਨੇ, ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ। ਤੁਹਾਡੇ ਸਾਰੇ ਪਰਿਵਾਰ ਉਹਦੇ 'ਚ ਕਵਰ ਹੋ ਜਾਣਗੇ। ਰੱਬ ਨਾ ਕਰੇ, ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ, ਤੰਦਰੁਸਤ ਰਹੀਏ, ਪਹਿਲਾਂ ਇਹੀ ਦੁਆ ਕਰਦੇ ਹਾਂ।
ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ, ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ। ਪੰਜ ਸੌ ਬਵੰਜਾ ਹਸਪੀਟਲ ਪ੍ਰਾਈਵੇਟ ਸੋ ਫਾਰ ਉਹ 'ਚ ਇੰਪੈਨਲ ਕੀਤੇ ਗਏ ਨੇ। ਸਰਕਾਰੀ ਤਾਂ ਸਾਰੇ ਹੀ ਨੇ, ਪਰ ਇਹ ਪੰਜ ਸੌ ਬਵੰਜਾ ਨੂੰ ਵੀ ਅਸੀਂ ਥੋੜ੍ਹੇ ਮਹੀਨਿਆਂ ਤੱਕ ਹਜ਼ਾਰ ਤੋਂ ਉੱਪਰ ਲੈ ਜਾਵਾਂਗੇ। ਮਤਲਬ ਆਲਮੋਸਟ ਤੁਸੀਂ ਦੇਖੋ, ਬੜੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ। ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕਰੂਸ਼ਲ ਮੰਨਿਆ ਜਾਂਦਾ ਹੈ। ਗੋਲਡਨ ਆਵਰ ਕਹਿ ਦਿੰਦੇ ਆ ਇੱਕ ਪਹਿਲੇ ਘੰਟੇ ਨੂੰ। ਅਸੀਂ ਨਹੀਂ ਚਾਹੁੰਦੇ ਕਿ, ਦੇਖੋ, ਮੈਂ ਇੱਕ ਇਹੋ ਜਿਹੇ ਪਿੰਡ ਚੋਂ ਆਉਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ, ਮਤਲਬ ਰਜਿੰਦਰਾ 'ਚ। ਜੇ ਬਿਮਾਰੀ ਬਹੁਤ ਜ਼ਿਆਦਾ ਵੱਧ ਜੇ ਤਾਂ ਪਟਿਆਲੇ ਦਾ ਪਰਚਾ ਕਹਿੰਦੇ ਨੇ, ਪਟਿਆਲੇ ਦਾ ਪਰਚਾ ਕੱਟਤਾ। ਅਲ ਜੋ ਪਟਿਆਲੇ ਦਾ ਪਰਚਾ ਘੱਟ ਹੁੰਦਾ, ਉਹ ਧੁਰ ਦਾ ਪਰਚਾ ਹੀ ਹੁੰਦਾ ਉਹ, ਕਿਉਂਕਿ ਉਦੋਂ ਤੱਕ ਤਾਂ ਵਿਗੜ ਜਾਂਦੀ ਹੈ ਇੰਨੀ ਸਿਹਤ। ਅਸੀਂ ਨਹੀਂ ਚਾਹੁੰਦੇ ਕਿ ਟਾਈਮ ਲੱਗੇ। ਸੋ ਪੰਜ ਸੌ ਬਵੰਜਾ ਤਾਂ ਹਸਪੀਟਲ ਆਲਰੇਡੀ ਕਰ ਚੁੱਕੇ ਹਾਂ, ਹੋਰ ਵੀ ਹਜ਼ਾਰ ਕੁ ਦੇ ਨੇੜੇ ਤੇੜੇ ਹੋਰ ਕਰਾਂਗੇ, ਪੰਦਰਾਂ ਸੌ ਦੇ ਨੇੜੇ ਤੇੜੇ। ਆਲਮੋਸਟ ਤੁਹਾਡੇ ਏਰੀਆ ਦਾ ਕੋਈ ਵੀ ਰੇਡੀਅਸ, ਮੈਨੂੰ ਲੱਗਦਾ ਦਸ ਵੀਹ ਕਿਲੋਮੀਟਰ ਦੇ ਰੇਡੀਅਸ 'ਚ ਕੋਈ ਵੀ ਹਸਪਤਾਲ ਹੋਊਗਾ ਤਾਂ ਉਹ ਇੰਪੈਨਲ ਹੋਊਗਾ। ਤਾਂ ਇਹ ਬਹੁਤ ਵੱਡਾ ਜਿਹੜਾ ਲਾਭ ਪੰਜਾਬ ਵਾਸੀਆਂ ਨੂੰ ਹੋਊਗਾ। ਇੱਕ ਦੋ ਹੋਰ ਫੈਸਲੇ ਹੋਏ ਨੇ ਜਿਹਦੇ ਵਿੱਚ ਇੰਡਸਟਰੀ ਨਾਲ ਰਿਲੇਟਡ ਹੈ। ਅਸੀਂ ਕੁਛ ਇੰਡਸਟਰੀ ਨਾਲ ਰਿਲੇਟਡ ਰੇਟ ਚਾਰਜਸ ਡਬਲ ਕੀਤੇ ਸੀ ਚਾਰ ਛੇ ਨੂੰ। ਉਸ ਤੋਂ ਪਹਿਲਾਂ ਜਿਨ੍ਹਾਂ ਦੇ ਐਪਲੀਕੇਸ਼ਨ ਇੱਕ ਸੌ ਇਕਾਨਵੇਂ ਬੰਦਿਆਂ ਦੀ ਆਈ ਹੋਈ ਹੈ ਵੀ ਅਸੀਂ ਤਾਂ ਜੀ ਇਸ ਕਾਨੂੰਨ ਤੋਂ ਪਹਿਲਾਂ ਐਪਲੀਕੇਸ਼ਨ ਦਿੱਤੀ ਸੀ, ਇਸ ਕਾਨੂੰਨ ਪੁਰਾਣੇ ਰੇਟ ਹੀ ਲਾਏ ਜਾਣ, ਔਰ ਬਿਲਕੁਲ ਬਣਦਾ ਵੀ ਹੈ। ਜਦੋਂ ਕਾਨੂੰਨ ਲਾਗੂ ਹੋ ਗਿਆ ਚਾਰ ਛੇ ਤੋਂ ਬਾਅਦ ਵਾਲੇ ਉਹਦੇ ਚ ਆਉਣਗੇ, ਉਹ ਇੱਕ ਸੌ ਇਕਾਨਵੇਂ ਐਗਜ਼ੈਂਪਟਡ ਕਰਨ ਲੱਗੇ, ਪੁਰਾਣੇ ਕਾਨੂੰਨ ਮੁਤਾਬਕ ਹੀ ਉਹਨਾਂ ਦੇ ਚਾਰਜਸ ਜਿਹੜੇ ਨੇ ਹੋਣਗੇ। ਇੱਕ ਗੱਲਾਂ ਤਾਂ ਸਾਰੇ ਹੀ ਕਰਦੇ ਆ, ਵਿਮਨ ਇੰਪਾਵਰਮੈਂਟ, ਨਾਰੀ ਸ਼ਕਤੀ, ਮਹਿਲਾ ਸ਼ਕਤੀ ਨੂੰ ਇੰਪਾਵਰ ਕਰਨਾ, ਉਹਨੂੰ ਸ਼ਕਤੀਸ਼ਾਲੀ ਕਰਨਾ। ਅਸੀਂ ਇੱਕ ਇਹੋ ਜਿਹਾ ਕਦਮ ਚੁੱਕਣ ਲੱਗੇ ਹਾਂ ਜੋ ਕੈਬਨਿਟ 'ਚ ਅੱਜ ਮਨਜ਼ੂਰ ਹੋ ਗਿਆ, ਕਿਉਂਕਿ ਪੰਜਾਹ ਪਰਸੈਂਟ ਤਾਂ ਰਿਜ਼ਰਵੇਸ਼ਨ ਹੈ ਸਰਪੰਚੀ 'ਚ ਲੇਡੀਜ਼ ਲਈ। ਜਿਹੜੀਆਂ ਲੇਡੀ ਸਰਪੰਚ ਚੁਣੀਆਂ ਗਈਆਂ ਨੇ ਔਰ ਬਹੁਤ ਵਧੀਆ ਕੰਮ ਕਰ ਰਹੀਆਂ ਨੇ ਆਪਣੇ ਪਿੰਡਾਂ ਲਈ, ਉਹਨਾਂ ਨੂੰ ਹਜੂਰ ਸਾਹਿਬ ਨਾਂਦੇੜ ਉਹਨਾਂ ਦੇ ਦਰਸ਼ਨ ਕਰਾਉਣ ਵਾਸਤੇ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ। ਉੱਥੇ ਚਾਰ ਪੰਜ ਟ੍ਰੇਨਾਂ ਸਾਨੂੰ ਕਰਨੀਆਂ ਪੈਣੀਆਂ, ਐ ਵੱਖ-ਵੱਖ ਬੈਚਸ ਦੇ ਵਿੱਚ ਚਲੀਆਂ ਜਾਣਗੀਆਂ ਤੇ ਨਾਂਦੇੜ ਸਾਹਿਬ, ਤਖਤ ਸ੍ਰੀ ਹਜੂਰ ਸਾਹਿਬ, ਉੱਥੇ ਦਰਸ਼ਨ ਕਰਨਗੇ ਤੇ ਖਰਚਾ ਜਿਹੜਾ ਉਹਨਾਂ ਦਾ ਟ੍ਰੇਨਾਂ ਦਾ ਜਾਂ ਉਹਨਾਂ ਦਾ, ਉਹ ਪੰਜਾਬ ਸਰਕਾਰ ਕਰੂਗੀ। ਇੱਕ ਨਾਲ ਦੀ ਨਾਲ ਪੁੰਨ ਨਾਲ ਫਲੀਆਂ ਵਾਲੀ ਗੱਲ ਹੈ, ਟ੍ਰੇਨਿੰਗ ਕੈਂਪ ਵੀ ਮਹਾਰਾਸ਼ਟਰ 'ਚ ਹੀ ਲੱਗ ਰਿਹਾ ਸਰਪੰਚਾਂ ਦਾ, ਪੰਚਾਂ ਦਾ, ਤਾਂ ਨਾਲੇ ਉਹ ਮੱਥਾ ਟੇਕ ਕੇ ਆਉਣਗੇ, ਨਾਲੇ ਟ੍ਰੇਨਿੰਗ ਹੋ ਜੂ। ਦੋ ਦੋ ਦਿਨ ਦੀ ਟ੍ਰੇਨਿੰਗ ਹੈ, ਤਿੰਨ ਦਿਨ ਅਸੀਂ ਉਹਨਾਂ ਨੂੰ ਹਜੂਰ ਸਾਹਿਬ ਵਾਸਤੇ, ਮਤਲਬ ਪੰਜ ਦਿਨ ਦਾ ਕਰਾਂਗੇ, ਉਹ ਅਸੀਂ ਕਰ ਰਹੇ ਹਾਂ। ਪਹਿਲਾਂ ਉਹ ਤੁਸੀਂ ਪੁੱਛੋਗੇ ਕ੍ਰਾਈਟੇਰੀਆ ਕੀ ਹੈ। ਜਿਹੜੀਆਂ ਲੇਡੀਜ਼ ਬਹੁਤ ਵਧੀਆ ਤਰੀਕੇ ਨਾਲ ਆਪਣੇ ਪਿੰਡਾਂ 'ਚ ਵਿਕਾਸ ਕਰਾ ਰਹੀਆਂ ਨੇ, ਕੰਮ ਕਰਾ ਰਹੀਆਂ, ਭਾਵੇਂ ਸਰਪੰਚੀ 'ਚ ਤਾਂ ਅਸੀਂ ਕਰ ਸਿੰਬਲ ਵੀ ਨਹੀਂ ਦਿੱਤਾ ਸੀਗਾ, ਕਿਉਂਕਿ ਸਰਪੰਚ ਪਿੰਡ ਦਾ ਹੋਣਾ ਚਾਹੀਦਾ, ਸਰਪੰਚ ਪਾਰਟੀ ਦਾ ਨਹੀਂ ਹੋਣਾ ਚਾਹੀਦਾ। ਤੇ ਅਬਵ ਦਾ ਪੋਲਿਟਿਕਸ ਲੈਵਲ ਅਸੀਂ ਉਹਨਾਂ ਨੂੰ ਲੈ ਕੇ ਜਾਵਾਂਗੇ ਤੇ ਰੇਲਵੇ ਨਾਲ ਗੱਲ ਕਰਕੇ ਤੁਹਾਨੂੰ ਡੇਟ ਜਿਹੜੀ ਉਹ ਦੇ ਦਾਂਗੇ ਕਿ ਪਹਿਲਾ ਬੈਚ ਕਦੋਂ ਜਾਊਗਾ, ਕਿਉਂਕਿ ਟ੍ਰੇਨ ਸਾਨੂੰ ਆਪਣੀ ਬੁੱਕ ਕਰਾਉਣੀ ਪੈਣੀ। ਤੇ ਕੱਲ੍ਹ ਨੂੰ ਵਿਧਾਨ ਸਭਾ ਹੈ ਔਰ ਇੱਕ ਕੈਪਟਨ ਅਮਰਿੰਦਰ ਸਿੰਘ ਦੇ ਵੇਲੇ ਇੱਕ ਫੈਸਲਾ ਹੋ ਗਿਆ ਕਿ ਸੀਆਈਐਸਐਫ ਪੰਜਾਬ ਦੇ ਵਿੱਚ ਆ ਸਕਦੀ ਹੈ। ਕਾਂਗਰਸ ਦੀ ਸਰਕਾਰ ਵੇਲੇ ਹੋਇਆ ਹੈ ਕਿ ਅਸੀਂ ਪੈਸੇ ਵੀ ਦੇਵਾਂਗੇ, ਨਾਲ ਇਹ ਵੀ ਲਿਖਤਾ ਕਿ ਅਸੀਂ ਉਹਨਾਂ ਨੂੰ ਪੇ ਕਰਾਂਗੇ। ਕੈਪਟਨ ਸਾਹਿਬ ਦੀ ਸਰਕਾਰ ਸੀ, ਇੱਕੀ ਚ ਹੋਇਆ ਫੈਸਲਾ ਇਹ। ਅਸੀਂ ਕੱਲ੍ਹ ਨੂੰ ਰੈਜ਼ੋਲੂਸ਼ਨ ਲੈ ਕੇ ਆ ਰਹੇ ਹਾਂ ਵਿਧਾਨ ਸਭਾ 'ਚ ਕਿ ਅਸੀਂ ਇਹ ਕਾਨੂੰਨ ਨੂੰ ਕੈਂਸਲ ਕਰਨ ਲੱਗੇ ਹਾਂ। ਸਾਡੇ ਕੋਲ ਪੰਜਾਬ ਪੁਲਿਸ ਸਕਸ਼ਮ ਹੈ, ਕਾਬਲ ਹੈ, ਡੈਮਾਂ ਦੀ ਰਾਖੀ ਕਰਨ ਲਈ ਵੀ, ਬਾਰਡਰਾਂ ਦੀ ਰਾਖੀ ਵੀ ਆਲਮੋਸਟ ਪੰਜਾਬ ਪੁਲਿਸ ਹੀ ਕਰ ਰਹੀ ਹੈ, ਕਿਉਂਕਿ ਬੀਐਸਐਫ ਦੇ ਨਾਲ ਹੀ ਉਹ ਜਾਂਦੇ ਨੇ। ਸੋ ਇਹ ਕਾਨੂੰਨ ਜਿਹੜਾ ਉਹ ਅਸੀਂ ਕੱਲ੍ਹ ਨੂੰ ਵਿਧਾਨ ਸਭਾ 'ਚ ਰੈਜ਼ੋਲੂਸ਼ਨ ਲਿਆ ਕੇ ਰੱਦ ਕਰ ਦਾਂਗੇ, ਕਿਉਂਕਿ ਸਾਨੂੰ ਇਹ ਧਮਕੀਆਂ ਦੇਣ ਲੱਗ ਗਏ ਵੀ ਅਸੀਂ ਸੀਆਈਐਸਐਫ ਲਾ ਦਾਂਗੇ ਭਾਖੜਾ ਨੰਗਲ ਤੇ, ਪੌਂਗ ਡੈਮ ਤੇ, ਫਲਾਨੇ ਤੇ, ਧਮਕੇ ਤੇ। ਉਹਦੇ ਪੈਸੇ ਇੰਨੇ ਦਿਓ ਜੀ, ਸਾਢੇ ਸੱਤ ਕਰੋੜ ਦਾ ਪਹਿਲਾਂ ਹੀ ਬਿੱਲ ਭੇਜ ਵੀ ਸਾਢੇ ਤਿੰਨ ਸੱਤ ਕਰੋੜ ਰੁਪਇਆ ਪਰ ਈਅਰ ਅਸੀਂ ਤੁਹਾਡੇ ਤੋਂ ਲਿਆ ਕਰਾਂਗੇ। ਕਿਉਂ ਦੇਈਏ ਵੀ ਪੈਸੇ ਅਸੀਂ? ਇਹੀ ਕੰਮ ਪੰਜਾਬ ਪੁਲਿਸ ਫਰੀ 'ਚ ਕਰ ਰਹੀ ਹੈ। ਸੋ ਸੀਆਈਐਸਐਫ ਵਾਲਾ ਜਿਹੜਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਨੇ ਕੀਤਾ ਸੀਗਾ, ਉਹਨੂੰ ਅਸੀਂ ਰੱਦ ਕਰ ਦਾਂਗੇ ਕੱਲ੍ਹ ਨੂੰ, ਕਿ ਅਸੀਂ ਜੇ ਸਰਹੱਦਾਂ ਦੀ ਰਾਖੀ ਕਰ ਸਕਦੇ ਹਾਂ, ਅਸੀਂ ਆਪਣੇ ਡੈਮਾਂ ਦੀ ਵੀ ਰਾਖੀ ਕਰ ਸਕਦੇ ਹਾਂ।